ਸੀਨੀਅਰ ਅਧਿਕਾਰੀ ਸਮੀਰ ਵਰਮਾ ਜੀ ਮੌਜੂਦ ਹੈਗੇ। ਅੱਜ ਰੇਲਵੇ ਸਟੇਸ਼ਨ 15 ਅਗਸਤ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਆਪਣੇ ਸੀਨੀਅਰ ਅਧਿਕਾਰੀ ਸਮੀਰ ਵਰਮਾ। ਵਰਮਾ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਰੇਲਵੇ ਸਟੇਸ਼ਨ 15 ਅਗਸਤ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ?
ਬਿਲਕੁਲ, ਜਿਹੜਾ ਇਹ 15 ਅਗਸਤ ਦੇ ਮੱਦੇਨਜ਼ਰ ਜਿਹੜਾ ਹੈਗਾ ਅਸੀਂ ਇਹ ਚੈਕਿੰਗ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਆਪਣੇ ਤਕਰੀਬਨ 4-5 ਪੁਲਿਸ ਸਟੇਸ਼ਨਸ ਨੂੰ ਇਨਵੋਲਵ ਕੀਤਾ। ਇਸ ਤੋਂ ਇਲਾਵਾ ਸਾਡੀ QRT team ਹੈ, ਐਂਟੀ ਸੈਬੋਟੇਜ ਟੀਮ ਹੈ। ਇਸ ਤੋਂ ਇਲਾਵਾ ਅਸੀਂ ਜਿਹੜੇ RPF ਜਿਹੜੀ ਹੈ ਆਲਰੇਡੀ ਇੱਥੇ ਸੈਂਟਰ ਗਵਰਨਮੈਂਟ ਦੀ ਹੈਗੀ ਹੈ, ਡਿਪਲੋਇਡ ਹੈ, ਉਹਨਾਂ ਨੂੰ ਨਾਲ ਲਿੱਤਾ ਹੈ। GRP ਨੂੰ ਅਸੀਂ ਨਾਲ ਲਿੱਤਾ ਹੈਗਾ। ਤਾਂ ਐਕਸਟੈਂਸਿਵ ਜਿਹੜੀ ਅਸੀਂ ਅੱਜ ਚੈਕਿੰਗ ਕੀਤੀ ਹੈ ਤਾਂ ਕਿ ਜਿਹੜਾ ਲੋਕ ਸੇਫ ਮਹਿਸੂਸ ਕਰ ਸਕਣ ਤੇ ਇਸ ਤੋਂ ਇਲਾਵਾ ਜਿਹੜਾ ਕੋਈ ਮਾੜਾ ਅਨਸਰ ਹੈ ਉਹ ਇੱਥੋਂ ਚਲੇ ਜਾਵੇ।
ਤੇ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਕਿ ਹਾਂ ਜਿਹੜਾ 15 ਅਗਸਤ ਹੈ ਬੜਾ ਵਧੀਆ ਤਰੀਕੇ ਨਾਲ ਮਨਾਇਆ ਜਾਵੇ?
ਬਿਲਕੁਲ, ਲੋਕ ਜਿਹੜਾ ਆਪਣਾ ਬਹੁਤ ਵੱਡਾ ਤਿਉਹਾਰ ਹੈ ਜੀ, ਆਪਾਂ ਕਹਿ ਸਕਦੇ ਹਾਂ ਇੱਕ ਬਹੁਤ ਵੱਡਾ ਡੇ ਹੈ ਇੰਡੀਆ ਲਈ, ਤੇ 15 ਅਗਸਤ ਨੂੰ ਬਿਲਕੁਲ ਸੇਫਲੀ ਜਿਹੜਾ ਪੀਸਫੁਲੀ ਲੋਕ ਮਨਾਉਣ ਤੇ ਜਿੱਥੇ ਲੋਕਾਂ ਨੂੰ ਲੱਗਦਾ ਪੁਲਿਸ ਦੀ ਮਦਦ ਕਰਨ, ਕੋਆਪਰੇਟ ਕਰਨ। ਜਿੱਥੇ ਕੋਈ ਸ਼ੱਕੀ ਵਸਤੂ ਦਿਖਾਈ ਦਿੰਦੀ ਹੈ ਜਾਂ ਕੋਈ ਸ਼ੱਕੀ ਬੰਦਾ ਦਿਖਾਈ ਦਿੰਦਾ, ਉਹਦੇ ਬਾਰੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰਨ।
ਤੇ ਹੁਣ ਤੁਸੀਂ ਇਸ ਟਾਈਮ 15 ਅਗਸਤ ਨੂੰ ਲੈ ਕੇ ਆਪਾਂ ਸਟੇਸ਼ਨ ਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਕੋਈ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਚੀਜ਼ ਤਾਂ ਨਹੀਂ ਕੋਈ ਵਗੈਰਾ ਕੋਈ ਮਿਲੀ?
ਨਹੀਂ, ਹਾਲੇ ਸਾਡੀ ਜਿਹੜੀ ਇਹ ਚੈਕਿੰਗ ਚੱਲ ਰਹੀ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਜਦੋਂ ਚੈਕਿੰਗ ਕੰਪਲੀਟ ਹੋ ਜਾਏਗੀ ਫਿਰ ਦੱਸਾਂਗੇ।
Thank you sir. ਸੋ ਇਹ ਸਾਡੇ ਵਿੱਚ ਜਿਹੜੇ ਸੀਨੀਅਰ ਅਧਿਕਾਰੀ ਜਿਹੜੇ ਸਮੀਰ ਵਰਮਾ ਜੀ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਤੇ ਅਸੀਂ ਚੈਕਿੰਗ ਕਰਦੇ ਹੈਗੇ ਆ। ਹੋਰ ਇਸ ਤਰ੍ਹਾਂ ਦੇ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ amazingtv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸੀਨੀਅਰ ਅਧਿਕਾਰੀ ਸਮੀਰ ਵਰਮਾ ਜੀ ਮੌਜੂਦ ਹੈਗੇ। ਅੱਜ ਰੇਲਵੇ ਸਟੇਸ਼ਨ 15 ਅਗਸਤ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਆਪਣੇ ਸੀਨੀਅਰ ਅਧਿਕਾਰੀ ਸਮੀਰ ਵਰਮਾ। ਵਰਮਾ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਰੇਲਵੇ ਸਟੇਸ਼ਨ 15 ਅਗਸਤ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ?
ਬਿਲਕੁਲ, ਜਿਹੜਾ ਇਹ 15 ਅਗਸਤ ਦੇ ਮੱਦੇਨਜ਼ਰ ਜਿਹੜਾ ਹੈਗਾ ਅਸੀਂ ਇਹ ਚੈਕਿੰਗ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਆਪਣੇ ਤਕਰੀਬਨ 4-5 ਪੁਲਿਸ ਸਟੇਸ਼ਨਸ ਨੂੰ ਇਨਵੋਲਵ ਕੀਤਾ। ਇਸ ਤੋਂ ਇਲਾਵਾ ਸਾਡੀ QRT team ਹੈ, ਐਂਟੀ ਸੈਬੋਟੇਜ ਟੀਮ ਹੈ। ਇਸ ਤੋਂ ਇਲਾਵਾ ਅਸੀਂ ਜਿਹੜੇ RPF ਜਿਹੜੀ ਹੈ ਆਲਰੇਡੀ ਇੱਥੇ ਸੈਂਟਰ ਗਵਰਨਮੈਂਟ ਦੀ ਹੈਗੀ ਹੈ, ਡਿਪਲੋਇਡ ਹੈ, ਉਹਨਾਂ ਨੂੰ ਨਾਲ ਲਿੱਤਾ ਹੈ। GRP ਨੂੰ ਅਸੀਂ ਨਾਲ ਲਿੱਤਾ ਹੈਗਾ। ਤਾਂ ਐਕਸਟੈਂਸਿਵ ਜਿਹੜੀ ਅਸੀਂ ਅੱਜ ਚੈਕਿੰਗ ਕੀਤੀ ਹੈ ਤਾਂ ਕਿ ਜਿਹੜਾ ਲੋਕ ਸੇਫ ਮਹਿਸੂਸ ਕਰ ਸਕਣ ਤੇ ਇਸ ਤੋਂ ਇਲਾਵਾ ਜਿਹੜਾ ਕੋਈ ਮਾੜਾ ਅਨਸਰ ਹੈ ਉਹ ਇੱਥੋਂ ਚਲੇ ਜਾਵੇ।
ਤੇ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਕਿ ਹਾਂ ਜਿਹੜਾ 15 ਅਗਸਤ ਹੈ ਬੜਾ ਵਧੀਆ ਤਰੀਕੇ ਨਾਲ ਮਨਾਇਆ ਜਾਵੇ?
ਬਿਲਕੁਲ, ਲੋਕ ਜਿਹੜਾ ਆਪਣਾ ਬਹੁਤ ਵੱਡਾ ਤਿਉਹਾਰ ਹੈ ਜੀ, ਆਪਾਂ ਕਹਿ ਸਕਦੇ ਹਾਂ ਇੱਕ ਬਹੁਤ ਵੱਡਾ ਡੇ ਹੈ ਇੰਡੀਆ ਲਈ, ਤੇ 15 ਅਗਸਤ ਨੂੰ ਬਿਲਕੁਲ ਸੇਫਲੀ ਜਿਹੜਾ ਪੀਸਫੁਲੀ ਲੋਕ ਮਨਾਉਣ ਤੇ ਜਿੱਥੇ ਲੋਕਾਂ ਨੂੰ ਲੱਗਦਾ ਪੁਲਿਸ ਦੀ ਮਦਦ ਕਰਨ, ਕੋਆਪਰੇਟ ਕਰਨ। ਜਿੱਥੇ ਕੋਈ ਸ਼ੱਕੀ ਵਸਤੂ ਦਿਖਾਈ ਦਿੰਦੀ ਹੈ ਜਾਂ ਕੋਈ ਸ਼ੱਕੀ ਬੰਦਾ ਦਿਖਾਈ ਦਿੰਦਾ, ਉਹਦੇ ਬਾਰੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰਨ।
ਤੇ ਹੁਣ ਤੁਸੀਂ ਇਸ ਟਾਈਮ 15 ਅਗਸਤ ਨੂੰ ਲੈ ਕੇ ਆਪਾਂ ਸਟੇਸ਼ਨ ਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਕੋਈ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਚੀਜ਼ ਤਾਂ ਨਹੀਂ ਕੋਈ ਵਗੈਰਾ ਕੋਈ ਮਿਲੀ?
ਨਹੀਂ, ਹਾਲੇ ਸਾਡੀ ਜਿਹੜੀ ਇਹ ਚੈਕਿੰਗ ਚੱਲ ਰਹੀ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਜਦੋਂ ਚੈਕਿੰਗ ਕੰਪਲੀਟ ਹੋ ਜਾਏਗੀ ਫਿਰ ਦੱਸਾਂਗੇ।
Thank you sir. ਸੋ ਇਹ ਸਾਡੇ ਵਿੱਚ ਜਿਹੜੇ ਸੀਨੀਅਰ ਅਧਿਕਾਰੀ ਜਿਹੜੇ ਸਮੀਰ ਵਰਮਾ ਜੀ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਤੇ ਅਸੀਂ ਚੈਕਿੰਗ ਕਰਦੇ ਹੈਗੇ ਆ। ਹੋਰ ਇਸ ਤਰ੍ਹਾਂ ਦੇ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ amazingtv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਸੀਨੀਅਰ ਅਧਿਕਾਰੀ ਸਮੀਰ ਵਰਮਾ ਜੀ ਮੌਜੂਦ ਹੈਗੇ। ਅੱਜ ਰੇਲਵੇ ਸਟੇਸ਼ਨ 15 ਅਗਸਤ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਆਪਣੇ ਸੀਨੀਅਰ ਅਧਿਕਾਰੀ ਸਮੀਰ ਵਰਮਾ। ਵਰਮਾ ਜੀ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਰੇਲਵੇ ਸਟੇਸ਼ਨ 15 ਅਗਸਤ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ?
ਬਿਲਕੁਲ, ਜਿਹੜਾ ਇਹ 15 ਅਗਸਤ ਦੇ ਮੱਦੇਨਜ਼ਰ ਜਿਹੜਾ ਹੈਗਾ ਅਸੀਂ ਇਹ ਚੈਕਿੰਗ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਆਪਣੇ ਤਕਰੀਬਨ 4-5 ਪੁਲਿਸ ਸਟੇਸ਼ਨਸ ਨੂੰ ਇਨਵੋਲਵ ਕੀਤਾ। ਇਸ ਤੋਂ ਇਲਾਵਾ ਸਾਡੀ QRT team ਹੈ, ਐਂਟੀ ਸੈਬੋਟੇਜ ਟੀਮ ਹੈ। ਇਸ ਤੋਂ ਇਲਾਵਾ ਅਸੀਂ ਜਿਹੜੇ RPF ਜਿਹੜੀ ਹੈ ਆਲਰੇਡੀ ਇੱਥੇ ਸੈਂਟਰ ਗਵਰਨਮੈਂਟ ਦੀ ਹੈਗੀ ਹੈ, ਡਿਪਲੋਇਡ ਹੈ, ਉਹਨਾਂ ਨੂੰ ਨਾਲ ਲਿੱਤਾ ਹੈ। GRP ਨੂੰ ਅਸੀਂ ਨਾਲ ਲਿੱਤਾ ਹੈਗਾ। ਤਾਂ ਐਕਸਟੈਂਸਿਵ ਜਿਹੜੀ ਅਸੀਂ ਅੱਜ ਚੈਕਿੰਗ ਕੀਤੀ ਹੈ ਤਾਂ ਕਿ ਜਿਹੜਾ ਲੋਕ ਸੇਫ ਮਹਿਸੂਸ ਕਰ ਸਕਣ ਤੇ ਇਸ ਤੋਂ ਇਲਾਵਾ ਜਿਹੜਾ ਕੋਈ ਮਾੜਾ ਅਨਸਰ ਹੈ ਉਹ ਇੱਥੋਂ ਚਲੇ ਜਾਵੇ।
ਜੀ, ਤੇ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ ਕਿ ਹਾਂ ਜਿਹੜਾ 15 ਅਗਸਤ ਹੈ ਬੜਾ ਵਧੀਆ ਤਰੀਕੇ ਨਾਲ ਮਨਾਇਆ ਜਾਵੇ?
ਬਿਲਕੁਲ, ਲੋਕ ਜਿਹੜਾ ਆਪਣਾ ਬਹੁਤ ਵੱਡਾ ਤਿਉਹਾਰ ਹੈ ਜੀ, ਆਪਾਂ ਕਹਿ ਸਕਦੇ ਹਾਂ ਇੱਕ ਬਹੁਤ ਵੱਡਾ ਡੇ ਹੈ ਇੰਡੀਆ ਲਈ, ਤੇ 15 ਅਗਸਤ ਨੂੰ ਬਿਲਕੁਲ ਸੇਫਲੀ ਜਿਹੜਾ ਪੀਸਫੁਲੀ ਲੋਕ ਮਨਾਉਣ ਤੇ ਜਿੱਥੇ ਲੋਕਾਂ ਨੂੰ ਲੱਗਦਾ ਪੁਲਿਸ ਦੀ ਮਦਦ ਕਰਨ, ਕੋਆਪਰੇਟ ਕਰਨ। ਜਿੱਥੇ ਕੋਈ ਸ਼ੱਕੀ ਵਸਤੂ ਦਿਖਾਈ ਦਿੰਦੀ ਹੈ ਜਾਂ ਕੋਈ ਸ਼ੱਕੀ ਬੰਦਾ ਦਿਖਾਈ ਦਿੰਦਾ, ਉਹਦੇ ਬਾਰੇ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰਨ।
ਤੇ ਹੁਣ ਤੁਸੀਂ ਇਸ ਟਾਈਮ 15 ਅਗਸਤ ਨੂੰ ਲੈ ਕੇ ਆਪਾਂ ਸਟੇਸ਼ਨ ਤੇ ਚੈਕਿੰਗ ਕੀਤੀ ਜਾ ਰਹੀ ਹੈ, ਤੇ ਕੋਈ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਚੀਜ਼ ਤਾਂ ਨਹੀਂ ਕੋਈ ਵਗੈਰਾ ਕੋਈ ਨਹੀਂ?
ਨਹੀਂ, ਹਾਲੇ ਸਾਡੀ ਜਿਹੜੀ ਇਹ ਚੈਕਿੰਗ ਚੱਲ ਰਹੀ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਜਦੋਂ ਚੈਕਿੰਗ ਕੰਪਲੀਟ ਹੋ ਜਾਏਗੀ ਫਿਰ ਦੱਸਾਂਗੇ।
Thank you sir. ਸੋ ਇਹ ਸਾਡੇ ਵਿੱਚ ਜਿਹੜੇ ਸੀਨੀਅਰ ਅਧਿਕਾਰੀ ਜਿਹੜੇ ਸਮੀਰ ਵਰਮਾ ਜੀ ਹੈਗੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਕਹਿਣਾ ਤੇ ਅਸੀਂ ਚੈਕਿੰਗ ਕਰਦੇ ਹੈਗੇ ਆ। ਹੋਰ ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਨੂੰ ਫੇਰ ਦਿਖਾਵਾਂਗੇ। ਜੁੜੇ ਰਹੋ ਤੁਸੀਂ amazingtv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।